ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਤੰਬੂ, ਇੱਕ ਜਹਾਂਗੀਰ ਦਾ ਤੰਬੂ। ਜਿਨ੍ਹਾਂ ਦੇ ਅੰਦਰ ਭਾਵਨਾ ਹੋਵੇ ਨਾ, ਪ੍ਰੇਮ ਹੋਵੇ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਜਿਨ੍ਹਾਂ ਦੇ ਅੰਦਰ ਪਿਆਰ ਹੁੰਦਾ, ਪ੍ਰੇਮ ਹੁੰਦਾ, ਉਹ ਫਿਰ ਗੁਰੂ ਜਿੱਥੇ ਮਰਜ਼ੀ ਹੋਵੇ। ਕਹਿੰਦੇ ਆਗਰੇ ਦੇ ਵਿੱਚ ਨਾ, ਇਹ ਸਾਰੀ ਘਟਨਾ ਨਾ ਆਗਰੇ ਦੇ ਵਿੱਚ ਹੋਈ ਹੈ। ਪਤਾ ਲੱਗਿਆ ਕਹਿੰਦੇ ਇੱਕ ਸਿੱਖ ਸੀ, ਆਗਰੇ ਦੇ ਵਿੱਚ ਰਹਿੰਦਾ, ਬੜਾ ਪ੍ਰੇਮ ਕਰਦਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਯਾਦ ਕਰਦਾ ਹੁੰਦਾ ਸੀ ਹਰ ਰੋਜ਼, ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਵੀ ਦਰਸ਼ਨ ਦਿਓ। ਪੈਸੇ ਕੋਲ ਹੈ ਨਹੀਂ ਸੀ, ਗਰੀਬ ਬਹੁਤ ਸੀ। ਘਾਹ ਦੀ ਪੰਡ ਵੱਢ ਕੇ ਲੋਕਾਂ ਦੇ ਘਰ ਛਿੱਟਦਾ ਸੀ ਤਾਂ 1 ਟਕਾ ਮਿਲਦਾ ਸੀ। ਕਹਿੰਦੇ ਉਹਨੇ ਪਤਾ ਲੱਗ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ ਆਗਰੇ ਦੇ ਵਿੱਚ, ਅੰਦਰੋਂ ਹੋਰ ਪ੍ਰੇਮ ਜਾਗ ਗਿਆ, ਮੈਂ ਦਰਸ਼ਨ ਕਰਨੇ ਨੇ। ਅੰਦਰੋਂ ਭਿੱਜਿਆ ਹੋਇਆ, ਕਹਿੰਦਾ ਮੈਂ ਦਰਸ਼ਨ ਕਰਨੇ ਨੇ। ਜਦੋਂ ਉਹ ਦਰਸ਼ਨ ਕਰਨ ਵਾਸਤੇ ਚੱਲਿਆ ਤੇ ਹੱਥ ਵਿੱਚ ਕੁਛ ਨਾ, ਕਹਿੰਦੇ ਮੈਂ ਖਾਲੀ ਹੱਥ ਨਹੀਂ ਜਾ ਸਕਦਾ, ਕਿੱਦਾਂ ਗੁਰੂ ਸਾਹਿਬ ਦੇ ਮੈਂ ਕੋਲ ਜਾਵਾਂਗਾ ਖਾਲੀ ਹੱਥ? ਖਾਲੀ ਹੱਥ ਨਹੀਂ ਜਾਣਾ। ਕਹਿੰਦੇ ਉਹਨੇ ਕੀ ਕੀਤਾ, ਇੱਕ ਪੰਡ ਵੱਢੀ, ਪੰਡ ਵੱਢ ਲਈ ਬਹੁਤੀ ਵੱਡੀ, ਕਿ ਮੈਂ ਅੱਜ 2 ਟਕੇ ਕਮਾਵਾਂਗਾ, ਇੱਕ ਦਾ ਪ੍ਰਸ਼ਾਦਾ ਛਕ ਲਾਂਗਾ ਤੇ ਦੂਸਰੇ ਟਕੇ ਦਾ ਮਹਾਰਾਜ ਜੀ ਨੂੰ ਮੈਂ ਮੱਥਾ ਟੇਕ ਦਿਆਂਗਾ, ਨਮਸਕਾਰ ਕਰਾਂਗਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਕਹਿੰਦੇ ਕੀ ਹੋਇਆ, ਜਦੋਂ ਵੱਢ ਕੇ ਵੱਡੀ ਪੰਡ, ਤਿੰਨ ਚਾਰ ਜਾਣਿਆਂ ਨੇ ਉਹਦੇ ਸਿਰ ਦੇ ਉੱਤੇ ਪੰਡ ਰਖਾਈ। ਜਦੋਂ ਘਰ ਤੱਕ ਜਿੱਥੇ ਛਿੱਟ ਕੇ ਆਇਆ, ਉਹ ਪੰਡ 2 ਟਕਿਆਂ ਦੇ ਵਿੱਚ ਵਿਕੀ ਨਾ। ਸੁਣਿਓ ਜੀ, ਕਿੱਦਾਂ ਗੁਰੂ ਵੀ ਪਰਖਦਾ ਆਪਦੇ ਸਿੱਖਾਂ ਨੂੰ। ਕਹਿੰਦੇ ਉਹ ਜਿਹੜੀ ਪੰਡ ਸੀ ਨਾ, 2 ਟਕਿਆਂ 'ਚ ਵਿਕੀ ਨਾ, ਜਿਵੇਂ ਚਾਹੁੰਦਾ ਸੀ 2 ਟਕਿਆਂ 'ਚ ਵਿਕ ਜਾਏ, ਉਹ ਵਿਕੀ ਨਾ। ਜਦੋਂ ਵਿਕੀ ਨਾ ਨਾ, ਫਿਰ ਇੱਕੋ ਟਕਾ ਮਿਲਿਆ ਤੇ 1 ਟਕਾ ਲੈ ਕੇ ਨਾ ਜਿੱਥੇ ਹਰ ਰੋਜ਼ ਰੋਟੀ ਖਾਂਦਾ ਸੀ ਉੱਥੇ ਚਲੇ ਗਿਆ। ਕਹਿੰਦੇ ਜਾ ਕੇ ਉਹ ਦੁਕਾਨ ਵਾਲੇ ਨੂੰ ਜਿੱਥੋਂ ਰੋਟੀ ਖਾਂਦਾ ਸੀ, ਉਹ 1 ਟਕਾ ਉਹਦੇ ਮੂਹਰੇ ਰੱਖਿਆ, ਕਹਿੰਦੇ ਮੈਨੂੰ ਪ੍ਰਸ਼ਾਦਾ ਦੇ ਦਿਓ। ਪਹਿਲਾਂ ਵੀ ਹਰ ਰੋਜ਼ ਉੱਥੇ ਖਾਂਦਾ ਸੀ। ਕਹਿੰਦੇ ਜਦੋਂ ਉਹਨੇ 1 ਟਕਾ ਉਹਨੂੰ ਦਿੱਤਾ, ਉਹਨੇ ਪ੍ਰਸ਼ਾਦੇ ਦੀ ਥਾਲੀ ਉਹਨੂੰ ਦੇ ਦਿੱਤੀ। ਤੇ ਜਦੋਂ ਉਹ ਛਕਣ ਲੱਗਿਆ ਨਾ, ਇੱਕੋ ਦਮ ਮਨ ਦੇ ਵਿੱਚ ਖਿਆਲ ਆ ਗਿਆ, ਓ ਮਨਾ, ਤੈਂ ਤਾਂ ਅੱਜ ਦਰਸ਼ਨ ਕਰਨ ਜਾਣਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ, ਪ੍ਰਸ਼ਾਦਾ ਤਾਂ ਤੂੰ ਰੋਜ਼ ਛਕਦਾ, ਗੁਰੂ ਸਾਹਿਬ ਕਿਹੜਾ ਰੋਜ਼-ਰੋਜ਼ ਆਉਣਗੇ? ਪ੍ਰਸ਼ਾਦਾ ਤਾਂ ਤੂੰ ਰੋਜ਼ ਛਕਦਾ, ਗੁਰੂ ਸਾਹਿਬ ਕਿਹੜਾ ਰੋਜ਼-ਰੋਜ਼ ਤੇਰੇ ਕੋਲ ਆਉਣਗੇ? ਅੱਜ ਆਏ ਨੇ, ਜਾ ਕੇ ਦਰਸ਼ਨ ਕਰ।
ਕਹਿੰਦੇ ਜਿੱਦਾਂ ਨਾ ਪ੍ਰਸ਼ਾਦਾ ਉਹਨੇ ਮੂਹਰੇ ਰੱਖਿਆ, ਉਦਾਂ ਹੀ ਚੱਕੀ ਪਲੇਟ ਜਾ ਕੇ ਫੜਾਤੀ। ਕਹਿੰਦੇ ਮੇਰਾ ਟਕਾ ਵਾਪਸ ਦੇ ਦਿਓ, ਮੈਂ ਪ੍ਰਸ਼ਾਦਾ ਨਹੀਂ ਛਕਣਾ। ਉਹਨਾਂ ਨੇ ਉਦਾਂ ਜਿਵੇਂ ਹੀ ਬਸ ਉਹਦੇ ਹੱਥ ਦੇ ਵਿੱਚ ਟਕਾ ਫੜਾ ਦਿੱਤਾ। ਆਗਰੇ ਪਹੁੰਚਿਆ, ਜਦੋਂ ਚਲੇ ਗਿਆ, ਦੋ ਤੰਬੂ ਲੱਗੇ ਨੇ, ਇੱਕ ਬਾਦਸ਼ਾਹ ਦਾ ਤੰਬੂ ਲੱਗਿਆ, ਇੱਕ ਪਾਤਸ਼ਾਹ ਦਾ ਤੰਬੂ ਲੱਗਿਆ। ਕਹਿੰਦੇ ਉਹ ਭੁਲੇਖੇ ਦੇ ਨਾਲ ਨਾ ਬਾਦਸ਼ਾਹ ਦੇ ਤੰਬੂ ਦੇ ਵਿੱਚ ਵੜ ਗਿਆ। ਜਹਾਂਗੀਰ ਦਾ ਤੰਬੂ ਲੱਗਿਆ, ਉਹ ਉਸ ਤੰਬੂ ਦੇ ਵਿੱਚ ਜਦੋਂ ਅੰਦਰ ਵੜ ਗਿਆ, ਜਦੋਂ ਬਾਹਰੋਂ ਦੇਖਦੇ ਨੇ ਉਹਦੇ ਸਿਪਾਹੀ ਖੜੇ ਨੇ, ਸਿਪਾਹੀਆਂ ਨੇ ਅੰਦਰ ਭੇਜ ਦਿੱਤਾ ਉਹਨੂੰ। ਉਹ ਜਿਹੜਾ ਗਰੀਬ ਸਿੱਖ ਸੀ ਉਹਨੂੰ ਅੰਦਰ ਭੇਜ ਦਿੱਤਾ। ਕਹਿੰਦੇ ਜਦੋਂ ਜਾ ਕੇ ਦਰਸ਼ਨ ਕੀਤੇ ਬਾਦਸ਼ਾਹ ਦੇ, ਮਨ ਦੇ ਅੰਦਰ ਨਾ ਇੱਕ ਸਵਾਲ ਜਿਹਾ ਖੜਾ ਹੋ ਗਿਆ। ਕਹਿੰਦੇ ਜਿੱਦਾਂ ਮੈਂ ਸੁਣਦਾ ਸੀ ਕਿ ਪਾਤਸ਼ਾਹ ਦਾ ਐਸਾ ਨੂਰਾਨੀ ਚਿਹਰਾ ਦੇਖ ਕੇ ਮਨ ਖਿੜ ਜਾਂਦਾ, ਮਨ ਖੁਸ਼ ਹੋ ਜਾਂਦਾ, ਪਰ ਗੱਲ ਬਣੀ ਨਾ। ਮਨ ਤਾਂ ਮੇਰਾ ਹਜੇ ਵੀ ਉਸੇ ਤਰ੍ਹਾਂ ਕਲਪਦਾ, ਮਨ ਤਾਂ ਮੇਰਾ ਹਜੇ ਵੀ ਨਹੀਂ ਠਹਿਰਿਆ। ਕਹਿੰਦੇ ਅੰਦਰੋਂ ਅੰਦਰ ਹੀ ਸੋਚੀ ਜਾਂਦਾ। ਚਲੋ ਕਹਿੰਦਾ ਮਨ ਨੂੰ ਸਮਝਾਇਆ, ਕੋਈ ਗੱਲ ਨਹੀਂ ਮਨਾ, ਐਦਾਂ ਤੂੰ ਮਨ ਦੇ ਵਿੱਚ ਨਾ ਸੋਚ। ਕਹਿੰਦੇ ਜਾ ਕੇ ਇੱਕ ਟਕਾ ਉਹਦੇ ਬਾਦਸ਼ਾਹ ਦੇ ਮੂਹਰੇ ਰੱਖਿਆ ਤੇ ਡੰਡੌਤ ਕਰ ਦਿੱਤੀ। ਡੰਡੌਤ ਕੀਤੀ ਤੇ ਬਾਦਸ਼ਾਹ ਦੇਖਦਾ, ਕਹਿੰਦਾ ਇਹ ਕੌਣ ਆ? ਇਹ ਕੋਈ ਨਵਾਂ ਹੀ ਆਇਆ ਮੈਨੂੰ ਇਦਾਂ ਮੱਥਾ ਟੇਕਣ ਵਾਲਾ। ਅੱਜ ਤੱਕ ਮੈਨੂੰ ਕਿਸੇ ਨੇ ਇਦਾਂ ਪੈਸੇ ਰੱਖ ਕੇ ਮੂਹਰੇ ਕਿਸੇ ਨੇ ਮੱਥਾ ਨਹੀਂ ਟੇਕਿਆ, ਇਹ ਕੌਣ ਆ? ਕਹਿੰਦੇ ਜਦੋਂ ਪੁੱਛਿਆ ਕੌਣ ਆ ਤੂੰ? ਕਹਿੰਦੇ ਮੈਂ ਬੜੇ ਚਿਰ ਤੋਂ ਤੁਹਾਨੂੰ ਯਾਦ ਕਰਦਾ, ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ। ਅੱਛਾ, ਮੇਰੇ ਦਰਸ਼ਨ ਕਰਨੇ ਨੇ? ਕਹਿੰਦਾ ਹਾਂ। ਮੇਰੇ ਦਰਸ਼ਨ ਕਰਨ ਵਾਸਤੇ ਆਇਆ? ਕਹਿੰਦਾ ਹਾਂਜੀ। ਠੀਕ ਹੈ, ਮੰਗੋ ਫਿਰ ਕੀ ਮੰਗਦੇ ਹੋ? ਕਹਿੰਦਾ ਮੇਰਾ ਪਰਲੋਕ ਸਵਾਰ ਦਿਓ, ਮੇਰਾ ਜਨਮ ਮਰਨ ਦਾ ਚੱਕਰ ਕੱਟ ਦਿਓ। ਬਾਦਸ਼ਾਹ ਨੂੰ ਕਹਿੰਦਾ ਮੇਰਾ ਜਨਮ ਮਰਨ ਦਾ ਚੱਕਰ ਕੱਟ ਦਿਓ ਤੇ ਮੇਰਾ ਜਿਹੜਾ ਆ ਲੋਕ ਸਵਾਰ ਦਿਓ। ਤੇ ਜਦੋਂ ਇੰਨਾ ਸੁਣਿਆ ਨਾ, ਹੁਣ ਜੇ ਉਹਨੂੰ ਆਪ ਉਹਨੂੰ ਕੁਝ ਪਤਾ ਹੋਵੇ ਤਾਂ ਹੀ ਤਾਂ ਅੱਗੇ ਦੱਸੇ, ਕਿੱਦਾਂ ਸਵਾਰਿਆ ਜਾਵੇ ਤਾਂ ਹੀ ਦੱਸ ਸਕਦਾ, ਉਹਨੂੰ ਤਾਂ ਪਤਾ ਹੀ ਨਹੀਂ ਕੱਖ, ਉਹ ਤਾਂ ਬਾਦਸ਼ਾਹ। ਤੇ ਜਦੋਂ ਸੁਣ ਕੇ ਕਹਿੰਦਾ ਠੀਕ ਹੈ, ਤੇਰੀ ਸ਼ਰਧਾ ਹੈ, ਤੇਰੀ ਸ਼ਰਧਾ ਹੈ, ਕੋਈ ਗੱਲ ਨਹੀਂ, ਬਹੁਤ ਵਧੀਆ, ਪਰ ਜਿਹੜਾ ਤੂੰ ਮੰਗਦਾ ਹੈ ਨਾ, ਜਿਹੜਾ ਤੂੰ ਮੰਗਦਾ ਤੇਰਾ ਲੋਕ ਸਵਾਰ ਦਈਏ, ਤੇਰਾ ਜਨਮ ਮਰਨ ਕੱਟਿਆ ਜਾਵੇ, ਉਹ ਇਸ ਤੰਬੂ 'ਚ ਨਹੀਂ ਕੱਟਿਆ ਜਾਂਦਾ, ਉਹ ਤਾਂ ਇੱਕ ਅਗਲਾ ਤੰਬੂ ਲੱਗਿਆ, ਉਹਦੇ ਵਿੱਚ ਬੈਠੇ ਆ, ਉਹ ਕੱਟ ਸਕਦੇ ਆ। ਸਤਨਾਮ
ਸ੍ਰੀ ਵਾਹਿਗੁਰੂ।
ਉਹ ਕੱਟ ਸਕਦੇ ਆ, ਇਹ ਮੈਂ ਨਹੀਂ ਕੱਟ ਸਕਦਾ। ਕਹਿੰਦੇ ਅੱਛਾ ਹੋਰ ਦੱਸ, ਤੇਰਾ ਲੋਕ ਮੈਂ ਇੱਥੇ ਸਵਾਰ ਸਕਦਾ?
ਤੈਨੂੰ ਜ਼ਮੀਨ ਦੇ ਦਿੰਨਾ, ਜਾਇਦਾਦ ਦੇ ਦਿੰਨਾ, ਜੋ ਕਹੇ ਮੈਂ ਤੈਨੂੰ ਸੁੱਖ ਆਰਾਮ ਦੇ ਦਿਆਂਗਾ। ਕਹਿੰਦੇ ਉਸ ਸਮੇਂ ਦਾ ਨਾ ਉਹਦੇ ਦਸਾਲਾ ਲਿਆ ਹੋਇਆ ਸੀ ਜਹਾਂਗੀਰ ਦੇ ਉੱਪਰ, ਉਸ ਸਮੇਂ ਦੇ 2 ਲੱਖ ਦਾ ਜਹਾਂਗੀਰ ਦੇ ਦਸ਼ਾਲਾ ਲਿਆ ਸੀ ਉੱਪਰ। ਉਹ ਦਸ਼ਾਲਾ ਲਾਇਆ, ਲਾ ਕੇ ਉਹ ਗਰੀਬ ਘਾਹੀ ਸਿੱਖ ਦੇ ਉੱਤੇ ਦੇ ਦਿੱਤਾ। ਕਹਿੰਦੇ ਐ ਲੈ, ਤੇਰੀਆਂ 7 ਪੀੜ੍ਹੀਆਂ ਭਾਵੇਂ ਬੈਠ ਕੇ ਰੋਟੀ ਖਾਣ ਖਾ ਸਕਦੀਆਂ ਨੇ, ਜੋ ਮਰਜ਼ੀ ਖਾਓ ਪੀਓ। ਤੇ ਜਦੋਂ ਦੱਸਿਆ ਨਾ ਵੀ ਮੈਂ ਨਹੀਂ ਦੇ ਸਕਦਾ, ਕਹਿੰਦੇ ਉਹਨੇ ਜਿਹੜਾ ਮੱਥਾ ਇੱਕ ਟਕੇ ਦਾ ਰੱਖਿਆ ਸੀ ਉਹ ਤਾਂ ਵਾਪਸ ਚੱਕ ਲਿਆ। ਜਿਹੜਾ ਉਹ ਟਕਾ ਇੱਕ ਰੱਖਿਆ ਸੀ ਨਾ, ਉਹ ਵਾਪਸ ਚੱਕ ਲਿਆ। ਤੇ ਜਦੋਂ ਵਾਪਸ ਚੱਕਿਆ ਨਾ, ਤੇ ਬਾਦਸ਼ਾਹ ਕਹਿੰਦਾ ਉਹ ਆ ਟਕਾ ਤਾਂ ਰੱਖ ਦੇ, ਆਹ ਟਕਾ ਤਾਂ ਰੱਖ ਦੇ। ਕਹਿੰਦਾ ਨਹੀਂ, ਮੈਂ ਉਹ ਪਾਤਸ਼ਾਹ ਦੇ ਵਾਸਤੇ ਇਹ ਟਕਾ ਕਮਾਇਆ ਸੀ, ਮੈਂ ਤੇਰੇ ਅੱਗੇ ਨਹੀਂ ਰੱਖ ਸਕਦਾ। ਤੇ ਜਿਹੜਾ ਦਸ਼ਾਲਾ ਦਿੱਤਾ ਸੀ ਨਾ, ਲਾਹ ਕੇ ਉੱਥੇ ਹੀ ਰੱਖ ਦਿੱਤਾ। ਕਹਿੰਦੇ ਮੈਨੂੰ ਤੇਰੇ ਦਸ਼ਾਲਿਆਂ ਦੀ ਲੋੜ ਨਹੀਂ, ਤੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ, ਮੈਨੂੰ ਤੇਰੇ ਵਰਗੇ ਝੂਠਿਆਂ ਦੀ ਲੋੜ ਨਹੀਂ। ਕਹਿੰਦੇ ਜਿਹੜਾ ਟਕਾ ਰੱਖਿਆ ਸੀ ਚੱਕ ਕੇ ਨਾ ਅਗਲੇ ਤੰਬੂ 'ਚ ਚਲੇ ਗਿਆ। ਜਦੋਂ ਅਗਲੇ ਤੰਬੂ ਦੇ ਵਿੱਚ ਗਿਆ, ਦੇਖਿਆ ਬਾਹਰ ਸਤਕਾਰ ਦੇ ਨਾਲ ਜੀ ਆਇਆਂ ਨੂੰ ਸਿੱਖਾਂ ਨੇ ਕਿਹਾ। ਜਿਹੜੇ ਬਾਹਰ ਸਿੱਖ ਖੜੇ ਸੀ ਨਾ, ਤੁਸੀਂ ਦੇਖਿਓ ਕਦੇ ਗੁਰੂ ਘਰ ਦੇ ਵਿੱਚ ਜਾਂਦੇ ਆ ਨਾ, ਕਿੰਨੀ ਇੱਜ਼ਤ ਮਾਣ ਮਿਲਦਾ, ਮਿਲਦਾ ਕਿ ਨਹੀਂ ਮਿਲਦਾ ਜੀ? ਸਾਧ ਸੰਗਤ ਦਾ ਦਰਜਾ ਮਿਲ ਜਾਂਦਾ। ਐਸਾ ਦੇਖੋ, ਜਿੱਥੇ ਆਪਾਂ ਗੁਰੂ ਘਰ ਚਲੇ ਗਏ ਹਾਂ, ਸਾਧ ਸੰਗਤ ਜੀ ਜੋੜੇ ਇੱਧਰ ਲਾਓ, ਸਾਧ ਸੰਗਤ ਜੀ ਪ੍ਰਸ਼ਾਦਾ ਇੱਧਰ ਛਕੋ, ਸਾਧ ਸੰਗਤ ਜੀ ਦਰਬਾਰ ਸਾਹਿਬ ਹੈ, ਇੱਧਰ ਜਾ ਕੇ ਨਮਸਕਾਰ ਕਰੋ। ਕਹਿੰਦੇ ਆ ਨਾ, ਇੰਨੀ ਇੱਜ਼ਤ ਮਿਲ ਜਾਂਦੀ ਹੈ। ਤੇ ਉਹ ਇੱਕ ਬਾਦਸ਼ਾਹ ਦਾ ਦਰਬਾਰ ਸੀ, ਉੱਥੋਂ ਕੀ ਇੱਜ਼ਤ ਮਿਲਣੀ? ਤੇ ਜਦੋਂ ਨਾ ਏਦਾਂ ਕਿਹਾ ਨਾ, ਕਹਿੰਦੇ ਪਾਤਸ਼ਾਹ ਦੇ ਦਰਸ਼ਨ ਕਰਨੇ ਆ। ਉਹ ਘਾਹੀ ਸਿੱਖ ਕਹਿਣ ਲੱਗ ਗਿਆ, ਕਹਿੰਦਾ ਪਾਤਸ਼ਾਹ ਦੇ ਦਰਸ਼ਨ ਕਰਨੇ। ਕਹਿੰਦੇ ਇੱਕ ਮਿੰਟ ਤੁਸੀਂ ਰੁਕੋ, ਅਸੀਂ ਮਹਾਰਾਜ ਜੀ ਨੂੰ ਪੁੱਛ ਕੇ ਆਏ। ਜਦੋਂ ਸੱਚੇ ਪਾਤਸ਼ਾਹ ਜੀ ਦੇ ਕੋਲ ਗਏ, ਸਾਹਮਣੇ ਆਪਣੇ ਸਿੰਘਾਸਣ ਤੇ ਬੈਠੇ ਨਹੀਂ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਸਿੰਘਾਸਣ ਤੇ ਬੈਠੇ ਨਹੀਂ ਸੀ, ਖੜੇ ਸੀ। ਤੇ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਸਿੱਖ, ਕਹਿੰਦੇ ਮਹਾਰਾਜ ਬਾਹਰ ਇੱਕ ਗਰੀਬੜਾ ਜਿਹਾ ਸਿੱਖ ਆਇਆ, ਇੱਕ ਗਰੀਬ ਜਿਹਾ ਸਿੱਖ ਆਇਆ, ਤੁਹਾਡੇ ਦਰਸ਼ਨ ਕਹਿੰਦਾ ਕਰਨੇ ਨੇ। ਮਹਾਰਾਜ ਜੀ ਕਹਿੰਦੇ ਉਹ ਰੋਕਿਆ ਕਿਉਂ ਹੈ? ਤੁਸੀਂ ਰੋਕਿਆ ਕਿਉਂ ਆ? ਉਹਨੂੰ ਸਿੱਧਾ ਭੇਜ ਦਿਓ ਅੰਦਰ। ਮਹਾਰਾਜ ਕਹਿੰਦੇ ਆਪਣੇ ਸਿੱਖਾਂ ਨੂੰ, ਕਹਿੰਦੇ ਬਾਹਰ ਗਏ, ਬਾਹਰ ਜਾ ਕੇ ਕਹਿਣ ਲੱਗੇ ਮਹਾਰਾਜ ਜੀ ਬੁਲਾਉਂਦੇ ਨੇ।
ਤੇ ਜਦੋਂ ਉਹ ਬਾਦਸ਼ਾਹ ਦੇ ਤੰਬੂ ਤੋਂ ਬਾਹਰ ਆਇਆ ਸੀ, ਬਾਦਸ਼ਾਹ ਕਹਿੰਦਾ, ਦੇਖਾਂ ਤਾਂ ਸਹੀ, ਜਿਹੜੀ ਇੰਨੀ ਖਿੱਚ ਆ ਮੇਰੇ ਮੂਹਰੇ ਇੱਕ ਟਕਾ ਵੀ ਚੱਕ ਕੇ ਲੈ ਗਿਆ, ਮੈਂ ਦੇਖਾਂ ਤਾਂ ਸਹੀ ਇਹਦਾ ਗੁਰੂ ਇਹਨੂੰ ਕਿੰਨਾ ਕੁ ਪਿਆਰ ਕਰਦਾ, ਮੈਂ ਦੇਖਾਂ ਤਾਂ ਸਹੀ। ਕਹਿੰਦੇ ਜਦੋਂ ਨਾ ਅੰਦਰ ਗਿਆ ਤੇ ਬਾਦਸ਼ਾਹ ਪਿੱਛੇ ਪਿੱਛੇ ਜਾਂਦਾ ਦੇਖਦਾ, ਜਦੋਂ ਬਾਦਸ਼ਾਹ ਵੀ ਪਿੱਛੇ ਪਿੱਛੇ ਹੈ ਤੇ ਜਿਹੜਾ ਘਾਹੀ ਸਿੱਖ ਸੀ ਮਹਾਰਾਜ ਜੀ ਦੇ ਕੋਲ ਗਿਆ, ਨਮਸਕਾਰ ਕਰਨ ਲੱਗਿਆ। ਮਹਾਰਾਜ ਜੀ ਨੇ ਇਦਾਂ ਮੋਢਿਆਂ ਤੋਂ ਫੜ ਕੇ ਗਲ ਦੇ ਨਾਲ ਲਾ ਲਿਆ। ਉਹ ਸਿੱਖ ਨੂੰ ਆਪਣੇ ਗਲ ਦੇ ਨਾਲ ਲਾਇਆ। ਜਦੋਂ ਬਾਦਸ਼ਾਹ ਖੜ ਕੇ ਸਾਹਮਣੇ ਦੇਖਦਾ ਨਾ, ਕਹਿੰਦਾ, ਧੰਨ ਆ, ਧੰਨ ਆ ਇਹਨਾਂ ਦਾ ਗੁਰੂ, ਮੈਂ ਇਹਦੇ ਦੁਸ਼ਾਲਾ ਜਿਹੜਾ ਇਹਨੇ ਲਿਆ ਸੀ ਮੈਂ ਮੁੜ ਕੇ ਮੁਨਕਰ ਕਰ ਦਿੱਤਾ, ਮੇਰੇ ਕੰਮ ਦਾ ਨਹੀਂ ਰਿਹਾ ਇਹ ਦੁਸ਼ਾਲਾ ਜਿਹੜਾ ਮੈਂ ਇੱਕ ਗਰੀਬ ਦੇ ਦੇ ਦਿੱਤਾ, ਤੇ ਹੁਣ ਮੇਰੇ ਕੰਮ ਦਾ ਨਹੀਂ ਰਿਹਾ, ਮੈਂ ਛਿੱਟਤਾ। ਮੈਂ ਜਦੋਂ ਇੱਧਰ ਦੇਖਿਆ, ਇਹ ਤਾਂ ਇਹਨੂੰ ਗਲ ਦੇ ਨਾਲ ਲਾਈ ਬੈਠੇ ਆ, ਇਹ ਤਾਂ ਇਹਨੂੰ ਗਲ ਦੇ ਨਾਲ ਲਾਈ ਬੈਠੇ ਆ। ਕਹਿੰਦੇ ਜਦੋਂ ਇੰਨਾ ਪ੍ਰੇਮ ਦੇਖਿਆ, ਇੰਨਾ ਪਿਆਰ ਦੇਖਿਆ, ਹੋਰ ਅੰਦਰੋਂ ਪਿਆਰ ਵੱਧ ਗਿਆ।